ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਅੱਜ ਤਰੀਕ ਹੈਗੀ ਆ ਜੀ ਉੱਨੀ ਅਗਸਤ, ਦਿਨ ਹੈਗਾ ਮੰਗਲਵਾਰ ਦਾ। ਆਪਾਂ ਲੱਗਿਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਸੁਬਾਹ ਦਾ। ਲਓ ਜੀ, ਅਮਰਤ ਜੀ ਚਲੇ ਗਏ ਨੇ ਜੌਬ ਤੇ, ਉਹਨਾਂ ਦੀ ਮੈਂ ਰੋਟੀ ਬਣਾ ਕੇ ਉਹਨਾਂ ਨੂੰ ਤੁਰ ਦਿੱਤਾ। ਲਓ ਜੀ, ਇੱਥੇ ਲੱਗੀ ਹਾਂ ਮੈਂ ਪ੍ਰਭ ਮਿਲਾਪ ਦਾ ਦੁੱਧ ਗਰਮ ਕਰਨ। ਲਓ ਜੀ, ਇੱਥੇ ਪ੍ਰਭ ਮਿਲਾਪ ਤੇ ਜਪਕੀਰਤ ਦਾ ਹੋ ਗਿਆ ਸੀ ਜੀ ਸਕੂਲ ਦਾ ਟਾਈਮ। ਮੈਂ ਲੱਗ ਗਈ ਸੀ ਪ੍ਰਭ ਮਿਲਾਪ ਨੂੰ ਦੁੱਧ ਗਰਮ ਕਰਨ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਰੋਟੀ। ਰੋਟੀ ਬਣਾਉਣ ਤੋਂ ਬਾਅਦ ਆਪਾਂ ਇਹਨਾਂ ਟਿਫਨ ਪੈਕ ਕਰ ਦਾਂਗੇ। ਟਿਫਨ ਕੈ ਪੈਕ ਕਰਨ ਤੋਂ ਬਾਅਦ ਇਹ ਵਗ ਜਾਣਗੇ ਸਕੂਲ। ਆ ਬੈਠਾ ਜੀ ਪ੍ਰਭ ਮਿਲਾਪ, ਰੈਡੀ ਹੋਇਆ। ਲਓ ਜੀ, ਇਹ ਜਾ ਰਹੇ ਨੇ ਸਕੂਲ। ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ ਅੱਠ ਵਜੇ ਦਾ। ਅੱਠ ਵੱਜ ਚੁੱਕੇ ਨੇ। ਪ੍ਰਭ ਮਿਲਾਪ ਤੇ ਜਪਕੀਰਤ ਚਲੇ ਗਏ ਨੇ ਜੀ ਸਕੂਲ। ਮੈਂ ਝਾੜੂ ਸਾਰੇ ਕਿਤੇ ਲਗਾ ਦਿੱਤਾ ਸੀ। ਮੈਂ ਲਗਾਉਣ ਲੱਗ ਗਈ ਸੀ ਜੀ ਪੋਚਾ। ਪੋਚਾ ਮੈਂ ਕਦੇ ਵੀ ਸਟੈਂਡ ਪੋਚੇ ਨਾਲ ਨਹੀਂ ਜੀ ਲਾਇਆ, ਮੈਂ ਹਮੇਸ਼ਾ ਨੀਚੇ ਬਹਿ ਕੇ ਪੋਚਾ ਲਾਉਂਦੀ ਹਾਂ, ਕਿਉਂਕਿ ਮੈਨੂੰ ਸਟੈਂਡ ਪੋਚੇ ਵਾਲਾ ਪੋਚਾ ਬਿਲਕੁਲ ਵੀ ਨਹੀਂ ਪਸੰਦ, ਕਿਉਂਕਿ ਇਹਦੇ ਵਿੱਚ ਜੀ ਵਾਲ ਜਿਹੇ ਫਸੀ ਜਾਂਦੇ ਹੁੰਦੇ ਨੇ, ਕੂੜਾ ਜਿਹਾ ਫਸ ਜਾਂਦਾ। ਇਹਦੇ ਨਾਲ ਇੱਕ ਵਾਰ ਪੂਰਾ ਚੰਗੀ ਤਰ੍ਹਾਂ ਸਾਫ਼ ਸਾਫ਼ ਪੋਚਾ ਲੱਗ ਜਾਂਦਾ ਅਤੇ ਸਾਰੀ ਦਿਹਾੜੀ ਪੋਚਾ ਪੂਰਾ ਸਾਫ਼ ਰਹਿੰਦਾ ਜੀ ਆਪਣਾ ਘਰ। ਸਾਰੇ ਮੈਂ ਕਿਤੇ ਟੀ ਵੀ 'ਤੇ ਉੱਧਰ ਬੈਡਰੂਮ ਦੇ ਵਿੱਚ ਸਾਰੇ ਕਿਤੇ ਲੀਰ ਫੇਰ ਕੇ ਝਾੜੂ ਲਾਤਾ ਸੀ। ਮੈਂ ਲੱਗ ਗਈ ਸੀ ਜੀ ਪੋਚਾ ਲਾਉਣ। ਫਿਰ ਪੋਚਾ ਲਾਉਂਦੇ ਲਾਉਂਦੇ ਨੂੰ ਮੈਨੂੰ ਸਾਢੇ ਨੌ ਹੋ ਗਈ ਸੀ ਜੀ। ਲਓ ਜੀ, ਇੱਥੇ ਟਾਈਮ ਹੋ ਗਿਆ ਸੀਗਾ ਸਾਢੇ ਨੌ ਵਜੇ ਦਾ। ਸਾਢੇ ਨੌ ਵਜੇ ਮੈਂ ਲੱਗ ਗਈ ਸੀ ਜੀ ਕੱਪੜੇ ਧੋਣ। ਕੱਪੜੇ ਧੋਣ ਤੋਂ ਪਹਿਲਾਂ ਮੈਂ ਸਭ ਪਹਿਲਾਂ ਮੈਂ ਸਾਰਾ ਪਸ਼ੂਆਂ ਦਾ ਕੰਮ ਨਿਬੇੜਤਾ ਸੀਗਾ। ਪਸ਼ੂਆਂ ਨੂੰ ਅੰਦਰ ਹਰਾ ਪਾ ਕੇ ਜੀ, ਪੱਠੇ ਪਾ ਕੇ ਉਹਨਾਂ ਨੂੰ ਮੈਂ ਅੰਦਰ ਬੰਨ੍ਹ ਆਈ ਸੀਗੀ, ਕਿਉਂਕਿ ਧੁੱਪ ਬਹੁਤ ਜ਼ਿਆਦਾ ਤੁਹਾਨੂੰ ਪਤਾ ਤੇਜ਼ ਸੀਗੀ, ਕਿਉਂਕਿ ਹੁਣ ਤੁਹਾਨੂੰ ਪਤਾ ਭਾਦੋਂ ਚੱਲ ਰਹੀ ਹੈ ਜੀ। ਭਾਦੋਂ ਨੇ ਪੂਰੇ ਚੰਗੀ ਤਰ੍ਹਾਂ ਧੁੱਪ ਕੱਢੀ ਪਈ। ਅੱਜ ਤਾਂ ਬਹੁਤ ਹੀ ਜ਼ਿਆਦਾ ਕੈੜੀ ਧੁੱਪ ਸੀ। ਤੁਸੀਂ ਮੇਰੇ ਮੂੰਹ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਜ਼ਿਆਦਾ ਧੁੱਪ ਸੀਗੀ ਜੀ। ਧੁੱਪ ਵੀ ਇੰਨੀ ਜ਼ਿਆਦਾ ਸਟਰੋਂਗ ਸੀ, ਪੁੱਛੋ ਹੀ ਨਾ ਤੁਸੀਂ। ਅਤੇ ਇੱਥੇ ਮੈਂ ਲੱਗ ਗਈ ਸੀ ਜਲਦੀ ਜਲਦੀ ਕੱਪੜੇ ਧੋਣ ਅਤੇ ਕੱਪੜੇ ਧੋ ਕੇ ਫਿਰ ਆਪਾਂ ਹੁਣ ਬਸ ਸੁੱਕਣੇ ਪਾਵਾਂਗੇ ਜੀ। ਅਤੇ ਬਾਕੀ ਆਪਣਾ ਇੱਕ ਕਤੂਰਾ ਸੀ, ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਉਹ ਜੀ ਮਰ ਗਿਆ ਸੀਗਾ, ਕਿਉਂਕਿ ਤੁਹਾਨੂੰ ਦੱਸਿਆ ਸੀ ਉਹਦੀਆਂ ਅੱਖਾਂ 'ਚ ਕਾਫੀ ਨੁਕਸ ਜਿਹਾ ਪੈ ਗਿਆ। ਉਹਦੀਆਂ ਅੱਖਾਂ ਦੇ ਵਿੱਚ ਜੀ ਕਤੂਰੇ ਦੇ ਜ਼ਖਮ ਹੋ ਗਏ ਸੀਗੇ, ਕਤੂਰਾ ਮਰ ਗਿਆ ਸੀਗਾ। ਅਤੇ ਫਿਰ ਇਹਦੇ ਪਾਪਾ ਅਮਰਤ ਦਿਖਾ ਕੇ ਵੀ ਆਏ ਸੀ ਜੀ ਡਾਕਟਰ ਨੂੰ, ਸਾਡੇ ਪਿੰਡ ਹੀ ਸਿਟੀ ਪੈਟ ਵਾਲਿਆਂ ਦਾ ਹੋਸਪਿਟਲ ਆ, ਉੱਥੇ ਦਿਖਾ ਕੇ ਆਏ ਸੀਗੇ। ਉਹ ਕਹਿੰਦੇ ਵੀ ਅੱਖਾਂ 'ਚ ਜੀ ਮਤਲਬ ਦੂਸਰੇ ਕਤੂਰਿਆਂ ਦੇ ਨਹੁੰ ਮਾਰੇ ਹੋਏ ਨੇ, ਪਰ ਉਹ ਨਹੁੰ ਨਹੀਂ ਸੀ ਜੀ, ਉਹਦੇ ਨਾ ਜ਼ਖਮ ਹੋ ਗਏ ਸੀਗੇ ਅੱਖਾਂ ਦੇ ਵਿੱਚ। ਜ਼ਖਮ ਹੋਣ ਤੋਂ ਬਾਅਦ ਜੀ ਉਹ ਮਰ ਗਿਆ ਸੀਗਾ ਵਿਚਾਰਾ। ਚਲੋ ਜੀ, ਜੋ ਵਾਹਿਗੁਰੂ ਨੂੰ ਚੰਗਾ ਲੱਗਦਾ ਉਹੀ ਠੀਕ ਆ।
ਤੇ ਹੋਰ ਮੈਂ ਕੱਪੜੇ ਇੰਨੇ ਜ਼ਿਆਦਾ ਮੈਲੇ ਨਹੀਂ ਸੀ ਜੀ, ਕੱਪੜੇ ਪਰ ਹੋ ਗਏ ਸੀ ਜ਼ਿਆਦਾ, ਕਿਉਂਕਿ ਇੱਕ ਦਿਨ ਮੈਂ ਵਿੱਚ ਨਹੀਂ ਧੋਤੇ ਸੀ। ਮਾੜੇ ਮਾੜੇ ਕੱਪੜੇ ਲਾਹ ਕੇ ਪਾਏ ਹੋਏ ਸੀ, ਕਿਉਂਕਿ ਤੁਹਾਨੂੰ ਪਤਾ ਪਸੀਨਾ ਆ ਜਾਂਦਾ ਗਰਮੀ ਕਰਕੇ। ਗਰਮੀ ਅਤੇ ਪਸੀਨੇ ਨਾਲ ਕੱਪੜਿਆਂ 'ਚ ਸਮੈਲ ਜਿਹੀ ਆਉਣ ਲੱਗ, ਜਿਹੜਾ ਇੱਕ ਵਾਰ ਆਪਾਂ ਕੱਪੜਾ ਲਾਤਾ ਤਾਂ ਦੁਬਾਰਾ ਉਹ ਪਾਉਣ ਨੂੰ ਜੀਅ ਨਹੀਂ ਕਰਦਾ। ਲਓ ਜੀ, ਮੈਂ ਤੁਹਾਨੂੰ ਧੋ ਦਾਂ ਕੱਪੜੇ ਛੇਤੀ ਛੇਤੀ। ਅਤੇ ਲਓ ਜੀ, ਧੋਤੇ ਗਏ ਆਪਣੇ ਕੱਪੜੇ। ਮੈਂ ਪਾਉਣ ਲੱਗ ਗਈ ਸੀ ਕੱਪੜੇ ਸੁੱਕਣੇ। ਕੱਪੜੇ ਸੁੱਕਣੇ ਪਾਈ ਗਈ ਜੀ ਮੈਂ ਇੱਥੇ। ਧੁੱਪ ਦੇਖ ਲਓ ਤੁਸੀਂ ਕਿੰਨੀ ਆ। ਅਤੇ ਕੱਪੜੇ ਸੁੱਕਣੇ ਪਾਉਣ ਪਾ ਕੇ ਜੀ ਫਿਰ ਮੈਂ ਨਾਲੇ ਤਾਂ ਮੈਂ ਕੱਪੜੇ ਸੁੱਕਣੇ ਪਾਉਂਦੀ ਸੀ, ਨਾਲੇ ਮੈਂ ਸੋਚਦੀ ਸੀਗੀ ਵੀ ਹੁਣ ਦਾਲ ਸਬਜ਼ੀ ਕੀ ਬਣਾਉਣੀ ਆ। ਮੈਂ ਇਕੱਲੀ ਨਹੀਂ ਜੀ, ਸਾਰੀਆਂ ਭੈਣਾਂ ਨੂੰ ਇਹੀ ਟੈਨਸ਼ਨ ਹੋਣੀ ਆ ਵੀ ਦਾਲ ਸਬਜ਼ੀ ਆਪਾਂ ਕਾਹਦੀ ਬਣਾਈਏ ਸ਼ਾਮ ਨੂੰ। ਸੁਬਾਹ ਤੋਂ ਹੀ ਟੈਨਸ਼ਨ ਪੈ ਜਾਂਦੀ ਆ। ਇੱਕ ਤਾਂ ਬੱਚੇ ਕੱਦੂ ਤੋਰੀਆਂ ਬਿਲਕੁਲ ਵੀ ਨਹੀਂ ਖਾਂਦੇ ਹੈਗੇ ਜੀ, ਰੋਜ਼ ਹੀ ਦਾਲ ਸਬਜ਼ੀ ਵੀ ਕਾਹਦੀ ਬਣਾਈ ਜਾਈਏ। ਅਤੇ ਲਓ ਜੀ, ਮੈਂ ਇਕੱਲੀ ਹੋਵੇ ਇੱਥੇ ਨਾਲੇ ਸੋਚਦੀ ਸੀਗੀ, ਨਾਲੇ ਮੈਂ ਕੱਪੜੇ ਸੁੱਕਣੇ ਪਾਈ ਜਾਂਦੀ ਸੀ। ਕੱਪੜੇ ਥੋੜ੍ਹੇ ਜ਼ਿਆਦਾ ਸੀਗੇ, ਕਿਉਂਕਿ ਤਾਰ ਵੀ ਆਪਣੀ ਦੇਖੋ ਛੋਟੀ ਰਹਿ ਗਈ ਸੀ ਕੱਪੜੇ ਸੁੱਕਣੇ ਪਾਉਣ ਵਾਸਤੇ। ਇੱਥੇ ਥੋੜ੍ਹੇ ਕੱਪੜੇ ਜਿਹੜੇ ਰਹਿ ਗਏ ਸੀ ਜੀ, ਉਹ ਮੈਂ ਬਾਲਟੀ ਦੇ ਵਿੱਚ ਨਿਚੋੜ ਲਏ ਸੀਗੇ। ਨਿਚੋੜ ਕੇ ਮੈਂ ਥੋੜ੍ਹੇ ਜਿਹੇ ਕੱਪੜੇ ਕੋਠੇ 'ਤੇ ਫਿਰ ਸੁੱਕਣੇ ਪਾਏ ਸੀਗੇ ਅਤੇ ਆਪਣੇ ਕੱਪੜੇ ਚੰਗੀ ਤਰ੍ਹਾਂ ਸੁੱਕ ਗਏ ਸੀਗੇ ਜੀ। ਕੱਪੜੇ ਧੋਣ ਦਾ ਉਦੋਂ ਹੀ ਵਧੀਆ ਲੱਗਦੇ ਨੇ ਜੀ, ਜਦੋਂ ਸਮਾਰ ਕੇ ਧੁੱਪ 'ਚ ਪੂਰੇ ਚੰਗੀ ਤਰ੍ਹਾਂ ਸੁੱਕ ਜਾਣ ਅਤੇ ਉਦੋਂ ਬਾਅਦ ਤੈਅ ਮਾਰ ਕੇ ਕੱਪੜੇ ਸਾਂਭੇ ਜਾਣ। ਜਿੰਨਾ ਚਿਰ ਕੱਪੜੇ ਸਾਂਭੇ ਨਹੀਂ ਜਾਂਦੇ, ਉਹਨਾਂ ਚਿਰ ਧੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਦੇ ਉੱਥੇ ਲਮਕਾ ਤੇ ਸੁੱਕਣੇ ਪਾ ਤੇ, ਕਦੇ ਉੱਥੇ, ਅੰਦਰ ਓਨੇ ਸੁੱਕਦੇ ਨਹੀਂ ਅਤੇ ਨਾਲੇ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਕੱਪੜਿਆਂ 'ਚੋਂ। ਲਓ ਜੀ, ਇੱਥੇ ਇਹਨਾਂ ਨੇ ਲਿਆਂਦੇ ਸੀ ਬਰਗਰ ਦੁਪਹਿਰੇ। ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜ ਗਏ ਜੀ ਪੰਜ। ਮੈਂ ਲੱਗ ਗਈ ਸੀ ਸਾਰੀ ਦਿਹਾੜੀ ਦੀਆਂ ਸਲਾਹਾਂ ਕਰਨ ਤੋਂ ਬਾਅਦ ਆਲੂ ਪਕੌੜਿਆਂ ਦੀ ਦਾਲ ਬਣਾਉਣ ਜੀ। ਮੈਂ ਆਲੂ ਪਕੌੜਿਆਂ ਦੀ ਦਾਲ ਬਣਾਉਣ ਲੱਗ ਗਈ ਸੀ। ਇੱਥੇ ਤੜਕਾ ਭੁੰਨ ਰਹੀ ਸੀ ਜੀ ਮੈਂ। ਇੱਥੇ ਧਾਰਾਂ ਆਪਾਂ ਚੋ ਲਈਆਂ ਸੀਗੀਆਂ, ਧਾਰਾਂ ਚੋ ਕੇ ਦੁੱਧ ਵੀ ਸਾਂਭਤਾ ਸੀ। ਮੈਂ ਦੁੱਧ ਉਬਾਲ ਵੀ ਦਿੱਤਾ ਸੀ, ਜਿਹੜਾ ਦਹੀਂ ਵਾਲਾ ਸੀ ਠੰਡਾ ਕਰਕੇ ਵੀ ਰੱਖਤਾ ਸੀਗਾ, ਉਹ ਪੀਣ ਵਾਲੇ 'ਚ ਮਿੱਠਾ ਪਾ ਕੇ ਰੱਖਤਾ ਸੀਗਾ। ਲਓ ਜੀ, ਲਓ ਜੀ, ਸਾ ਦਾਲ ਨੂੰ ਮੈਂ ਲਾਤਾ ਸੀਗਾ ਤੜਕਾ। ਲਓ ਜੀ, ਹੁਣ ਦਾਲ ਚੰਗੀ ਤਰ੍ਹਾਂ ਰਿੱਝ ਜੂਗੀ। ਹੁਣ ਆਪਾਂ ਗੁੰਨਦੇ ਹਾਂ, ਮੰਮੀ ਨੇ ਗੁੰਨਤਾ ਸੀ ਜੀ ਆਟਾ। ਜਦ ਮੈਂ ਅੰਦਰ ਜਾ ਕੇ ਦੇਖਿਆ ਤਾਂ ਮੰਮੀ ਨੇ ਆਟਾ ਗੁੰਨਿਆ ਪਿਆ ਸੀਗਾ। ਚਲੋ ਜੀ, ਹੁਣ ਆਪਾਂ ਲਾਹਾਂਗੇ ਰੋਟੀ। ਰੋਟੀ ਲਾਉਣ ਤੋਂ ਬਾਅਦ ਬੱਚੇ ਗਏ ਹੋਏ ਨੇ ਜੀ ਗੁਰਦੁਆਰਾ ਸਾਹਿਬ, ਜਦ ਉਹ ਆਉਣਗੇ ਫਿਰ ਆਪਾਂ ਖਾਵਾਂਗੇ ਰੋਟੀ। ਬੱਚੇ ਬਹੁਤ ਜ਼ਿਆਦਾ ਨਗੋਚਾਂ ਕਰਦੇ ਨੇ ਜੀ ਦਾਲ ਸਬਜ਼ੀ 'ਚ, ਕੋਈ ਵੀ ਨਹੀਂ ਖਾਂਦੇ ਹੈਗੇ ਦਾਲ ਸਬਜ਼ੀ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ। ਆਪਾਂ ਰੋਟੀ ਖਾ ਲਈ ਜੀ, ਰੋਟੀ ਖਾ ਕੇ ਸਾਰੇ ਕੰਮ ਕੰਪਲੀਟ ਕਰ ਲਏ ਨੇ। ਚਲੋ ਜੀ, ਅੱਜ ਪਰ ਗਰਮੀ ਸੀਗੀ ਬਹੁਤ ਜ਼ਿਆਦਾ ਜੀ। ਅੱਜ ਭਾਦੋਂ ਦੀ ਧੁੱਪ ਨੇ ਪੂਰੇ ਚੰਗਿਆੜੇ ਕੱਢੇ ਪਏ ਨੇ ਚੰਗੀ ਤਰ੍ਹਾਂ। ਬਹੁਤ ਜ਼ਿਆਦਾ ਧੁੱਪ ਸੀ ਜੀ ਅੱਜ। ਚੁੱਲ੍ਹੇ 'ਤੇ ਵੀ ਜਦ ਰੋਟੀ ਲਾਉਂਦੇ ਸੀ, ਜਮਾਂ ਹੀ ਪਸੀਨੇ ਨਾਲ ਕੱਪੜੇ ਇੱਦਾਂ ਭਿੱਜ ਗਏ ਸੀਗੇ। ਤੁਸੀਂ ਜਾਣੀ ਐਂ ਕਹੋਗੇ ਵੀ ਇਹ ਪਾਣੀ 'ਚ ਮਤਲਬ ਭਿੱਜੇ ਹੋਏ ਨੇ, ਇੰਨੀ ਜ਼ਿਆਦਾ ਗਰਮੀ ਸੀ ਜੀ ਅੱਜ। ਸ਼ਾਮ ਨੂੰ ਮੀਂਹ ਆ ਗਿਆ ਸੀ ਜਦ ਮੈਂ ਧਾਰਾਂ ਚੋਂਦੀ ਸੀ ਸਾਢੇ ਕੁ ਚਾਰ ਵਜੇ, ਪਰ ਮੀਂਹ ਇੰਨਾ ਵੀ ਨਹੀਂ ਆਇਆ ਜੀ, ਥੋੜ੍ਹਾ ਜਿਹਾ ਆਇਆ ਸੀਗਾ, ਜਿਵੇਂ ਵਿਹੜਾ ਜਿਹਾ ਗਿੱਲਾ ਕਰ ਗਿਆ ਸੀਗਾ, ਮੀਂਹ ਆ ਗਿਆ ਸੀ ਥੋੜ੍ਹਾ ਜਿਹਾ। ਹਾਂਜੀ, ਚਲੋ ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।